ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਆਸਾੜੁ ਤਪੰਦਾ ਤਿਸ ਲਗੈ, ਹਰ ਨਾਹੁ ਨ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਧੀ ਆਸ। ਆਸਾੜੁ ਤਪੰਦਾ ਤਿਸ ਲਗੈ, ਹਰ ਨਾਹੁ ਨ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਧੀ ਆਸ। ਦੂਜੈ ਪਾਏ ਵਗੂਚੀਐ, ਗਲ ਪਈ ਸਜਮ ਕੀ ਫਾਸ। ਜੇਹਾ ਬੀਜੈ ਸੋ ਲੁਣੈ, ਮੱਥੇ ਜੋ ਲਿਖਿਆਸ। ਰੈਣ ਵਿਹਾਣੀ ਪਛਤਾਨੀ, ਉਠ ਚੱਲੀ ਗਈ ਨਰਾਸ। ਜਿਨ ਕੋ ਸਾਧੂ ਭੇਟੀਐ, ਸੋ ਦਰਗਾਹ ਹੋਏ ਖਲਾਸ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਆਸਾੜੁ ਸੁਹੰਦਾ ਤਿਸ ਲਗੈ, ਜਿਸ ਮਨ ਹਰ ਚਰਨ ਨਿਵਾਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਆਸਾੜੁ ਸੁਹੰਦਾ ਤਿਸ ਲਗੈ, ਜਿਸ ਮਨ ਹਰ ਚਰਨ ਨਿਵਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਅੱਜ ਅਸੀਂ ਅਸਾੜ ਮਹੀਨੇ ਦੀ ਆਰੰਭਤਾ ਸੰਗਰਾਂਦ ਦਾ ਪਵਿੱਤਰ ਦਿਹਾੜਾ ਮਨਾ ਰਹੇ ਹਾਂ। ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਪੰਚਮ ਪਾਤਸ਼ਾਹ ਜੀ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਥ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਮਾਝ ਰਾਗ ਦੇ ਵਿੱਚ ਬਾਰਾਂ ਮਾਹਾ ਪਾਵਨ ਬਾਣੀ ਉਚਾਰਨ ਕੀਤੀ ਹੈ। ਉਸ ਵਿੱਚੋਂ ਅੱਜ ਅਸੀਂ ਅਸਾੜ ਦੇ ਮਹੀਨੇ ਦੀ ਵਿਚਾਰ ਦੇ ਨਾਲ ਜੁੜਨਾ ਹੈ, ਜਿਸ ਨੂੰ ਅਸੀਂ ਆਮ ਭਾਸ਼ਾ ਵਿੱਚ ਹਾੜ ਦਾ ਮਹੀਨਾ ਕਹਿੰਦੇ ਹਾਂ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਹਾੜ ਦੀ ਥਾਂ ਤੇ ਅਸਾੜ ਸ਼ਬਦ ਵਰਤਿਆ। ਸਤਿਗੁਰੂ ਮਹਾਰਾਜ ਦੇ ਬਚਨ ਹਨ, ਅਸਾੜ ਤਪੰਦਾ ਤਿਸ ਲੱਗੈ, ਹਰ ਨਾਹ ਨਾ ਜਿਨਾ ਪਾਸ। ਸਤਿਗੁਰੂ ਮਹਾਰਾਜ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਪਾਵਨ ਬਾਣੀ ਦੇ ਵਿੱਚ ਜੋ ਸਾਡੇ ਆਲੇ ਦੁਆਲੇ ਵਾਪਰਦਾ ਹੈ, ਉਹਦੇ ਰਾਹੀਂ ਸਾਨੂੰ ਅਧਿਆਤਮਿਕ ਉਪਦੇਸ਼, ਅੰਦਰ ਦਾ ਗਿਆਨ, ਅੰਦਰ ਦੀ ਸੂਝ ਬਖਸ਼ਿਸ਼ ਕੀਤੀ ਹੈ। ਸਤਿਗੁਰੂ ਮਹਾਰਾਜ ਜੀ ਨੇ ਜ਼ਿਕਰ ਕੀਤਾ ਹੈ ਕਿ ਅਸਾੜ ਦਾ ਮਹੀਨਾ, ਹਾੜ ਦਾ ਮਹੀਨਾ ਉਹਨਾਂ ਨੂੰ ਤਪਦਾ ਹੋਇਆ ਪ੍ਰਤੀਤ ਆਉਂਦਾ ਹੈ ਜਿਹੜੇ ਉਸ ਪਰਮੇਸ਼ਰ ਦੀ ਯਾਦ ਤੋਂ ਸੱਖਣੇ ਨੇ, ਜਿਨ੍ਹਾਂ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਨਹੀਂ ਟਿਕਿਆ। ਉਹਨਾਂ ਨੂੰ ਇਹ ਹਾੜ ਦਾ ਮਹੀਨਾ ਤਪਦਾ ਹੋਇਆ ਦੁੱਖ ਵਾਲਾ ਪ੍ਰਤੀਤ ਹੁੰਦਾ ਹੈ, ਕਿਉਂਕਿ ਹਾੜ ਦੇ ਮਹੀਨੇ ਦਾ ਜੋ ਮੌਸਮ ਹੈ ਅਸੀਂ ਸਾਰੇ ਵੇਖਦੇ ਹਾਂ, ਬਹੁਤ ਤਪਸ਼, ਬਹੁਤ ਗਰਮੀ, ਪਿਆਸ ਕਰਕੇ ਮਨੁੱਖ ਬਹੁਤ ਘਬਰਾਉਂਦਾ ਹੈ। ਇਸ ਕਰਕੇ ਇਹ ਤਾਂ ਹੈ ਬਾਹਰ ਦੀ ਗਰਮੀ, ਬਾਹਰ ਦੀ ਤਪਸ਼, ਅਤੇ ਇੱਕ ਅੰਦਰ ਦੀ ਤਪਸ਼ ਹੈ। ਜਿਹੜੀ ਬਾਹਰ ਦੀ ਤਪਤ ਹੈ, ਬਾਹਰ ਦੀ ਗਰਮੀ ਹੈ, ਉਹਦੇ ਤੋਂ ਬਚਣ ਵਾਸਤੇ ਤਾਂ ਮਨੁੱਖ ਦੇ ਕੋਲ ਅਨੇਕਾਂ ਸਾਧਨ ਨੇ। ਇਹਦੇ ਕੋਲ ਏਅਰ ਕੰਡੀਸ਼ਨ ਸਾਰੀਆਂ ਸਹੂਲਤਾਂ ਮੌਜੂਦ ਨੇ, ਜਾਂ ਗਰਮੀਆਂ ਦੇ ਸਮੇਂ ਲੋਕੀ ਪਹਾੜਾਂ ਦੇ ਠੰਡੇ ਇਲਾਕਿਆਂ ਦੇ ਵੱਲ ਚਲੇ ਜਾਂਦੇ ਨੇ। ਇਸੇ ਤਰੀਕੇ ਦੇ ਨਾਲ ਪੁਰਾਣੇ ਸਮੇਂ ਵਿੱਚ ਅਸੀਂ ਵੇਖਦੇ ਹਾਂ ਤਪਸ ਤੋਂ ਬਚਣ ਵਾਸਤੇ ਲੋਕੀ ਬਹੁਤ ਸਾਰੇ ਤਰੀਕੇ ਵਰਤਦੇ ਸਨ। ਅਸੀਂ ਆ ਘਰਾਂ ਦੇ ਵਿੱਚ ਵੇਖਦੇ ਹਾਂ ਕਈ ਤਪਸ ਕਰਕੇ ਬਜ਼ੁਰਗ ਕਹਿੰਦੇ ਸਨ ਵੀ ਜੇ ਗਰਮੀ ਹੈ ਤੇ ਉਹ ਪੈਰਾਂ ਦੀਆਂ ਤਲੀਆਂ ਦੇ ਉੱਤੇ ਮਹਿੰਦੀ ਆਦਿ ਦਾ ਲੇਪ ਕਰਦੇ ਸਨ। ਅਤੇ ਹੋਰ ਅਸੀਂ ਜ਼ਿਕਰ ਕਰਦੇ ਵੀ ਮੱਥੇ ਤੇ ਚੰਦਨ ਦੇ ਤਿਲਕ ਲਾਏ ਜਾਂਦੇ, ਕਿਉਂਕਿ ਚੰਦਨ ਦੀ ਤਸੀਰ ਵੀ ਠੰਡੀ ਹੈ। ਇਸ ਕਰਕੇ ਭਾਵ ਜਿਹੜੀ ਬਾਹਰ ਦੀ ਤਪਸ ਹੈ ਉਹਦੇ ਤੋਂ ਬਚਣ ਵਾਸਤੇ ਤਾਂ ਬਹੁਤ ਸਾਰੇ ਸਾਧਨ ਮਨੁੱਖ ਨੇ ਪ੍ਰਾਪਤ ਕੀਤੇ ਨੇ, ਪਰ ਜਿਹੜੀ ਅੰਦਰ ਦੀ ਤਪਸ ਹੈ, ਅਸੀਂ ਪਾਵਨ ਬਾਣੀ ਵਿੱਚ ਬਚਨ ਪੜ੍ਹਦੇ ਆ, ਜੀਅੜਾ ਅਗਨ ਬਰਾਬਰ ਤਪੈ, ਪੀਤਰ ਵਗੈ ਕਾਤੀ, ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਭਾਵ ਮਨੁੱਖ ਦੇ ਅੰਦਰ ਵੀ ਵਿਕਾਰਾਂ ਦੀ ਅੱਗ ਜਿਹੜੀ ਹੈ ਉਹ ਤਪਦੀ ਪਈ ਹੈ। ਸਤਿਗੁਰੂ ਮਹਾਰਾਜ ਦੇ ਬਚਨ ਨੇ ਕਲ ਤਾਤੀ ਠਾਂਡਾ ਹਰ ਨਾਉ, ਕਿ ਕਲਯੁਗ ਦਾ ਜਿਹੜਾ ਸੁਭਾਅ ਹੈ ਨਾ ਉਹ ਵੀ ਇੱਕ ਤੱਤਾ ਹੈ, ਕਿਉਂਕਿ ਸਤਿਗੁਰੂ ਮਹਾਰਾਜ ਜੀ ਕਹਿੰਦੇ ਕਲਯੁਗੀ ਮਨੁੱਖ ਤਾਂ ਕੂ ਜਿਹੜਾ ਨਾ ਰਥ ਹੈ ਉਹ ਵੀ ਅੱਗ ਦਾ, ਕਲਯੁਗ ਰਥ ਅਗਨ ਕਾ, ਤੇ ਅੱਗ ਦੇ ਰਥ ਉੱਤੇ ਬੈਠੇ ਨੇ, ਗਰਮ ਸੁਭਾਅ ਹੈ, ਬਹੁਤ ਮਨੁੱਖ ਅਸ਼ਾਂਤ ਹੋ ਰਿਹਾ ਹੈ, ਇਹਦੇ ਮਨ ਵਿੱਚ ਤਪਸ ਹੈ, ਵਿਕਾਰਾਂ ਦੀ ਅੱਗ ਹੈ। ਪਾਵਨ ਬਾਣੀ ਵਿੱਚ ਇੱਕ ਬਚਨ ਆਉਂਦਾ, ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ। ਕੇਵਲ ਅੱਗ ਦਾ ਇੱਕ ਰੂਪ ਨਹੀਂ ਹੈ, ਅੱਗ ਕਈ ਪ੍ਰਕਾਰ ਦੀ ਹੈ। ਜਪਜੀ ਸਾਹਿਬ ਦੀ ਬਾਣੀ ਵਿੱਚ ਅਸੀਂ ਬਚਨ ਪੜ੍ਹਦੇ ਹਾਂ ਨਾ, ਕੇਤੇ ਪਵਨ ਵੈਸੰਤਰ, ਕੇਤੇ ਪਵਨ ਪਾਣੀ ਵੈਸੰਤਰ। ਉਹ ਵੈਸੰਤਰ ਜਿਹੜਾ ਸ਼ਬਦ ਹੈ ਉਹ ਅੱਗ ਦੇ ਵਾਸਤੇ ਆਇਆ, ਤੇ ਕੇਤੇ ਦਾ ਅਰਥ ਹੈ ਬਹੁਤ ਸਾਰੇ। ਇਸ ਕਰਕੇ ਅੱਗ ਵੀ ਕਈ ਪ੍ਰਕਾਰ ਦੀ ਹੈ। ਇੱਕ ਤਾਂ ਅੱਗ ਜਿਹੜੀ ਅਸੀਂ ਘਰਾਂ ਦੇ ਵਿੱਚ ਖਾਣਾ ਪਕਾਉਣ ਵਾਸਤੇ ਵਰਤਦੇ ਹਾਂ ਉਹ ਵੀ ਅੱਗ ਹੈ। ਇਸੇ ਤਰੀਕੇ ਦੇ ਨਾਲ ਇੱਕ ਸਾਡੇ ਅੰਦਰ ਵੀ ਅੱਗ ਹੈ ਜਿਹੜੀ ਸਾਡੇ ਭੋਜਨ ਨੂੰ ਪਚਾਉਂਦੀ ਹੈ। ਅਤੇ ਇੱਕ ਸਾਡੇ ਅੰਦਰ ਵਿਕਾਰਾਂ ਦੀ ਜਿਹੜੀ ਅੱਗ ਹੈ, ਚਾਰ ਨਦੀਆਂ ਗੁਰੂ ਸਾਹਿਬ ਜੀ ਕਹਿੰਦੇ ਅੱਗ ਦੀਆਂ ਮਨੁੱਖ ਦੇ ਅੰਦਰ ਵਗਦੀਆਂ ਪਈਆਂ ਨੇ, ਹੰਸ, ਹੇਤ, ਲੋਭ, ਕੋਪ, ਚਾਰੇ ਨਦੀਆਂ ਅੰਗ। ਇਹ ਜਿਹੜੀ ਚਾਰ ਤਰ੍ਹਾਂ ਦੀ ਅੱਗ ਹੈ, ਹੰਸ, ਹੇਤ, ਲੋਭ ਤੇ ਕੋਪ। ਹੰਸ ਕਹਿੰਦੇ ਨੇ ਹਿੰਸਾ। ਹਿੰਸਾ ਇਹੀ ਨਹੀਂ ਵੀ ਮਨੁੱਖ ਨੇ ਕਿਸੇ ਹਥਿਆਰ ਨਾਲ, ਬੰਦੂਕ, ਗੋਲੀ, ਤੀਰ ਆਦਿ ਦੇ ਨਾਲ ਕਿਸੇ ਨੂੰ ਕਤਲ ਕਰ ਦਿੱਤਾ, ਮਾਰ ਦਿੱਤਾ, ਕ੍ਰੋਧ ਰੂਪੀ ਅੱਗ ਆ ਗਈ, ਹਿੰਸਾ ਰੂ ਹਿੰਸਾ ਰੂਪੀ ਅੱਗ ਆ ਗਈ। ਤੇ ਕੇਵਲ ਹਿੰਸਾ ਜਿਹੜੀ ਆ ਉਹ ਸਰੀਰ ਕਰਕੇ ਨਹੀਂ, ਹਿੰਸਾ ਬਚਨਾਂ ਕਰਕੇ ਵੀ ਹੈ। ਕਈ ਮਨੁੱਖ ਇਹੋ ਜਿਹੇ ਬੋਲ ਬੋਲ ਦਿੰਦੇ ਨੇ ਵੀ ਜਿਹੜੇ ਮਨੁੱਖ ਦੇ ਅੰਦਰ ਬਹੁਤ ਉਹਨੂੰ ਭਾਵ ਗੁੱਸਾ ਲਿਆਉਂਦੇ ਨੇ, ਉਹਦੇ ਮਨ ਨੂੰ ਸਾੜ ਕੇ ਰੱਖ ਦਿੰਦੇ ਨੇ, ਈਰਖਾ ਭਰੇ ਬਚਨ। ਇਸ ਕਰਕੇ ਇੱਕ ਇਹ ਹਿੰਸਾ ਦੀ ਅੱਗ ਮਨੁੱਖ ਦੇ ਅੰਦਰ ਹੈ। ਹਿੰਸਾ, ਹੇਤ, ਇੱਕ ਮੋਹ ਦੀ ਅੱਗ ਵੀ ਇਸ ਮਨੁੱਖ ਦੇ ਅੰਦਰ ਹੈ। ਹਿੰਸਾ, ਹੇਤ ਤੇ ਲੋਭ, ਲੋਭ ਦੀ ਅੱਗ ਵੀ ਮਨੁੱਖ ਦੇ ਅੰਦਰ ਬੜੀ ਭਾਰੂ ਹੈ। ਤੇ ਕੋਪ, ਕ੍ਰੋਧ, ਇਹ ਚਾਰ ਨਦੀਆਂ ਜਿਹੜੀਆਂ ਅੱਗ ਦੀਆਂ ਹਰੇਕ ਮਨੁੱਖ ਦੇ ਅੰਦਰ ਵਗਦੀਆਂ ਪਈਆਂ, ਜਿਹੜੇ ਇਹਨੂੰ ਤਪਾਉਂਦੀਆਂ ਪਈਆਂ ਨੇ। ਤੇ ਹੁਣ ਸਤਿਗੁਰੂ ਮਹਾਰਾਜ ਜੀ ਬਾਣੀ ਵਿੱਚ ਕਿਰਪਾ ਕਰਦੇ ਨੇ, ਇਸ ਅੱਗ ਤੋਂ, ਅੰਦਰ ਦੀ ਤਪਸ ਤੋਂ ਬਚਣ ਵਾਸਤੇ ਅਸੀਂ ਗੁਰੂ ਦੇ ਚਰਨਾਂ ਦਾ ਆਸਰਾ ਲੈਣਾ, ਕਿਉਂਕਿ ਇਹ ਜਿਹੜੀ ਗਰਮੀ ਹੈ, ਜਿਹੜੀ ਤਪਸ ਹੈ ਅੰਦਰ, ਸਤਿਗੁਰੂ ਮਹਾਰਾਜ ਜੀ ਕਹਿੰਦੇ ਇਹਨੂੰ ਮਿਟਾਉਣ ਦੇ ਲਈ ਜਿਹੜੇ ਮਨੁੱਖ ਸਾਧਨ ਵਰਤਦਾ ਨਾ, ਚੰਦਨ ਚੰਦ ਨਾ ਸਰਦ ਰੁੱਤ ਮੂਲ ਨਾ ਮਿਟਹੀ ਘਾਮ, ਸ਼ੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਨਾਮ ਦਾ ਆਸਰਾ ਲੈ ਕੇ ਅਸੀਂ ਇਸ ਅਗਨ ਤੋਂ ਬਚ ਸਕਦੇ ਹਾਂ। ਅਸਾੜ ਦੇ ਮਹੀਨੇ ਦੇ ਰਾਹੀਂ ਸਤਿਗੁਰੂ ਮਹਾਰਾਜ ਜੀ ਨੇ ਇਹੀ ਉਪਦੇਸ਼ ਸਾਨੂੰ ਬਖਸ਼ਿਸ਼ ਕੀਤਾ ਕਿ ਜਿਹੜਾ ਹਰੀ ਦੇ ਚਰਨਾਂ ਨਾਲ ਜੁੜ ਜਾਂਦਾ ਹੈ, ਉਹਦੇ ਅੰਦਰ ਸ਼ਾਂਤੀ, ਉਹਦੇ ਅੰਦਰ ਸਹਿਜ, ਉਹਦੇ ਅੰਦਰ ਆਨੰਦ ਆ ਜਾਂਦਾ ਹੈ। ਸਤਿਗੁਰੂ ਕਿਰਪਾ ਕਰਨ, ਇਹ ਜੋ ਹਾੜ ਦਾ ਮਹੀਨਾ ਚੜ੍ਹਿਆ ਹੈ, ਅਸੀਂ ਇਹ ਯਤਨ ਕਰੀਏ ਕਿ ਗੁਰੂ ਦੇ ਲੜ ਲੱਗੇ ਰਹੀਏ, ਬਾਣੀ ਦਾ ਨਾਮ ਦਾ ਆਸਰਾ ਲੈ ਲਈਏ, ਤਾਂ ਕਿ ਸਾਡੇ ਜੀਵਨ ਵਿੱਚ ਵੀ ਠੰਡ ਵਰਤ ਜਾਵੇ। ਇਹ ਜਿਹੜੀ ਦੁਨੀਆ ਦੀ ਅੱਗ ਸਾਰੀ ਮਨੁੱਖਤਾ ਸੜਦੀ ਪਈ ਹੈ, ਉਸ ਅੱਗ ਦੇ ਵਿੱਚ ਅਸੀਂ ਆਪ ਵੀ ਬਚੀਏ, ਹੋਰਨਾਂ ਨੂੰ ਵੀ ਬਚਾ ਸਕੀਏ। ਪਰ ਉਹ ਤਾਂ ਹੋਵੇਗਾ ਜੇ ਅਸੀਂ ਗੁਰੂ ਦੇ ਕੋਲੋਂ ਠੰਡੇ ਨਾਮ ਦੀ ਮੰਗ ਕਰਾਂਗੇ। ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ, ਦੇਹ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਸਾੜ ਤਪੰਦਾ ਤਿਸ ਲਗੈ, ਆਸਾੜ ਤਪੰਦਾ ਤਿਸ ਲਗੈ, ਆਸਾੜ ਤਪੰਦਾ ਤਿਸ ਲਗੈ, ਹਰ ਨਾਉ ਨ ਜਿਨਾ ਪਾਸ, ਹਰ ਨਾਉ ਨ ਜਿਨਾ ਪਾਸ। ਆਸਾੜ ਤਪੰਦਾ ਤਿਸ ਲਗੈ, ਆਸਾੜ ਤਪੰਦਾ ਤਿਸ ਲਗੈ, ਹਰ ਨਾਉ ਨ ਜਿਨਾ ਪਾਸ, ਹਰ ਨਾਉ ਨ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕੇ, ਜਗ ਜੀਵਨ ਪੁਰਖ ਤਿਆਗ ਕੇ, ਮਾਨਸ ਸੰਦੀਆਸ, ਮਾਨਸ ਸੰਦੀਆਸ। ਆਸਾੜ ਤਪੰਦਾ ਤਿਸ ਲਗੈ, ਆਸਾੜ ਤਪੰਦਾ ਤਿਸ ਲਗੈ, ਹਰ ਨਾਹੋ ਨ ਜਨਾ ਪਾਸ, ਹਰ ਨਾਹੋ ਨ ਜਨਾ ਪਾਸ। ਦੁਇ ਪਾਏ ਵਿਗੁਚੀਏ, ਦੁਇ ਪਾਏ ਵਿਗੁਚੀਏ, ਗਲ ਪਈ ਇਸ ਜਮ ਕੀ ਫਾਸ। ਗਲ ਪਈ ਇਸ ਜਮ ਕੀ ਫਾਸ। ਜੇਹਾ ਬੀਜੈ ਸੋ ਲੁਣੈ, ਮਥੈ ਜੋ ਲਿਖਿਆਸ, ਮਥੈ ਜੋ ਲਿਖਿਆਸ। ਆਸਾੜ ਤਪੰਦਾ ਤਿਸ ਲਗੈ, ਆਸਾੜ ਤਪੰਦਾ ਤਿਸ ਲਗੈ, ਰੈਣ ਮਿਹਾਣੀ ਪਛੋਤਾਣੀ। ਰੈਣ ਮਿਹਾਣੀ ਪਛੋਤਾਣੀ, ਉੱਠ ਚਲੀ ਗਈ ਨਿਰਾਸ। ਉੱਠ ਚਲੀ ਗਈ ਨਿਰਾਸ। ਜਿਨ ਕੋ ਸਾਧੂ ਭੇਟੀਐ, ਜਿਨ ਕੋ ਸਾਧੂ ਭੇਟੀਐ, ਸੋ ਦਰਗਹਿ ਹੋਏ ਖਲਾਸ।
ਸੋ ਦਰਗਹਿ ਹੋਏ ਖਲਾਸ, ਸੋ ਦਰਗਹਿ ਹੋਏ ਖਲਾਸ। ਆਸਾੜੁ ਤਪੰਦਾ ਤਿਸ ਲਗੈ, ਆਸਾੜੁ ਤਪੰਦਾ ਤਿਸ ਲਗੈ। ਕਰ ਕਿਰਪਾ ਪ੍ਰਭ ਆਪਣੀ, ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਆਸਾੜੁ ਸੁਹੰਦਾ ਤਿਸ ਲਗੈ, ਆਸਾੜੁ ਸੁਹੰਦਾ ਤਿਸ
ਲਗੇ,
ਜਿਸ ਮਨ ਹਰ ਚਰਨ ਨਿਵਾਸ, ਜਿਸ ਮਨ ਹਰ ਚਰਨ ਨਿਵਾਸ। ਆਸਾੜੁ ਤਪੰਦਾ ਤਿਸ ਲਗੈ, ਆਸਾੜੁ ਤਪੰਦਾ ਤਿਸ ਲਗੈ। ਹਰ ਨਾਉ ਨ ਜਿਨਾ ਪਾਸ, ਹਰ ਨਾਉ ਨ ਜਿਨਾ ਪਾਸ, ਹਰ ਨਾਉ ਨ ਜਿਨਾ ਪਾਸ, ਹਰ ਨਾਉ ਨ ਜਿਨਾ ਪਾਸ।